ਸ੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਨਾਨਕ ਪਾਦ ਪੰਕਜ ਬੰਦਨ, ਪਾਦ ਪੰਕਜ ਬੰਦਨ। ਸਿਮਰੋ ਅੰਗਦ ਦੁਖ ਨਿਕੰਦਨ, ਅਮਰਦਾਸ ਗੁਰ ਹਿਰਦੇ ਧਿਆਵਾ, ਹਿਰਦੇ
ਧਿਆਵਾ।
ਸ੍ਰੀ ਗੁਰੂ ਰਾਮਦਾਸ ਗੁਣ ਗਾਵਾ। ਸ੍ਰੀ ਅਰਜਨ ਬਿਗਨਨ ਕੇ
ਨਾਸਕ,
ਬਿਗਨਨ ਕੇ
ਨਾਸਕ।
ਹਰ ਗੋਬਿੰਦ ਸੁਭ ਸਤ ਪ੍ਰਕਾਸ਼।
ਸ਼ਕ।
ਸ੍ਰੀ ਹਰਿ ਰਾਇ ਨਮੋ ਕਰ
ਜੋਰੀ, ਨਮੋ ਕਰ ਜੋਰੀ।
ਗੁਰ ਹਰਿ ਕ੍ਰਿਸ਼ਨ
ਮਨਾਏ ਬਹੋਰੀ।
ਤੇਗ ਬਹਾਦਰ ਪਰਮ ਕਿਰਪਾਲਾ, ਵਾਹਿਗੁਰੂ ਪਰਮ
ਕਿਰਪਾਲਾ।
ਸ੍ਰੀ ਗੁਰੂ ਗੋਬਿੰਦ
ਸਿੰਘ ਬਿਸਾਲਾ।
ਤਰੁ ਤਰਾ ਪਰ ਪੁਨ ਪੁਨ
ਸੀਸਾ,
ਪੁਨ ਪੁਨ
ਸੀਸਾ।
ਬੰਦੋ
ਬਾਰ ਬਾਰ ਜਗਦੀਸ਼ਾ।
ਏਕੰਕਾਰ ਸਤਿਗੁਰੂ ਤੇਹ ਪ੍ਰਸਾਦ ਸਚ
ਹੋਏ।
ਵਾਹਿਗੁਰੂ ਕੀ ਫਤਿਹ। ਵਿਘਨ ਵਿਨਾਸ਼ਨ
ਸੋਏ।
ਜਿਸ ਮਹਿ ਅੰਮ੍ਰਿਤ ਗਿਆਨ ਹੈ, ਮਾਨਕ ਭਗਤ
ਬੈਰਾਗ।
ਗੁਰੂ ਗ੍ਰੰਥ ਸਾਹਿਬ ਉਦਿ, ਬੰਦੋ ਕਰ ਅਨੁਰਾਗ। ਕਹਾ ਬੁੱਧ ਪ੍ਰਭ
ਤੁਸ਼ ਹਮਾਰੀ,
ਵਰਨ ਸਕੈ
ਮਹਿਮਾ ਜੋ ਤਿਹਾਰੀ।
ਹਮ ਨਾ ਸਕਤ
ਕਰ ਸਿਫਤ ਤੁਮਾਰੀ, ਆਪ ਲੇਹੁ ਤੁਮ ਕਥਾ ਸੁਧਾਰੀ।
ਹਮ ਨਾ ਸਕਤ
ਕਰ ਸਿਫਤ ਤੁਮਾਰੀ, ਆਪ ਲੇਹੁ ਤੁਮ ਕਥਾ ਸੁਧਾਰੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਪਾਧੜੀ ਛੰਦ। ਤਬ ਅਰਿਓ ਮੁਹੰਮਦ ਖਾਨ ਆਨ, ਜੱਟੂ ਸੋ ਬੀਰ ਜਹ ਜੁਧ ਠਾਨ। ਤਬ ਅਰਿਓ ਮੁਹੰਮਦ ਖਾਨ ਆਨ, ਜੱਟੂ ਸੋ ਬੀਰ ਜਹ ਜੁਧ ਠਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਗਿਆਨ ਦੇ ਸਾਗਰ, ਦਇਆ ਦੇ ਸੋਮੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੀ ਖਾਲਸਾ ਸਾਧ ਸੰਗਤ ਜੀਓ, ਜੋ ਆਪ ਜੀ ਗੁਰ ਇਤਿਹਾਸ ਦੀ ਕਥਾ ਨੂੰ ਸਰਵਣ ਕਰਕੇ ਲਾਹਾ ਪ੍ਰਾਪਤ ਕਰ ਰਹੇ ਹੋ, ਜੋ ਚੱਲਦਿਆਂ ਹੋਇਆਂ ਇਤਿਹਾਸ ਦੀ ਲੜੀ ਦੇ ਵਿੱਚੋਂ ਆਪ ਜੀ ਨੇ ਗੁਰ ਇਤਿਹਾਸ ਨੂੰ ਸਰਵਣ ਕੀਤਾ ਹੈ। ਗੁਰੂ ਹਰਗੋਬਿੰਦ ਸਾਹਿਬ ਜੀ ਤੇ ਅਬਦੁਲ ਖਾਨ 15,000 ਫੌਜ ਲੈ ਕੇ ਤੇ ਚੜ੍ਹਾਈ ਕਰ ਦਿੱਤੀ। ਗੁਰੂ ਹਰਗੋਬਿੰਦ ਸਾਹਿਬ ਜੀ ਆਪਣੇ ਸਿੰਘਾਂ ਨੂੰ ਤਿਆਰ ਬਰ ਤਿਆਰ ਕਰਕੇ ਜੰਗ ਦੇ ਮੈਦਾਨ ਦੇ ਵਿੱਚ ਉਤਰੇ। ਸੋ ਇਸੇ ਤਰ੍ਹਾਂ ਹੀ ਸੈਨਾਪਤੀ ਆਪਸ ਦੇ ਵਿੱਚ ਜੂਝਣ ਲੱਗ ਪਏ।
ਸੋ ਚਲਦਿਆਂ ਚਲਦਿਆਂ ਭਾਈ ਜੱਟੂ ਬਹੁਤ ਅੱਗੇ ਵੱਲ ਚਲਿਆ ਗਿਆ। ਬਹੁਤ ਹੀ ਜ਼ਿਆਦਾ ਮੁਗਲਾਂ ਦਾ ਨੁਕਸਾਨ ਕੀਤਾ, ਗੋਲੀਆਂ ਬਹੁਤ ਜ਼ਿਆਦੀਆਂ ਚਲਾਈਆਂ, ਜਿਨ੍ਹਾਂ ਦੇ ਨਾਲ ਮੁਗਲਾਂ ਦੇ ਵੱਡੇ ਤੋਂ ਵੱਡੇ ਜੋ ਸੂਰਬੀਰ ਸਨ, ਉਹ ਭੁਆਂਟਲੀਆਂ ਖਾ ਕੇ ਧਰਤੀ ਤੇ ਡਿੱਗਣੇ ਸ਼ੁਰੂ ਹੋ ਗਏ। ਕਈਆਂ ਦੇ ਮੋਢਿਆਂ ਦੇ ਵਿੱਚ, ਬਾਹਾਂ ਦੇ ਵਿੱਚ, ਲੱਤਾਂ ਦੇ ਵਿੱਚ, ਛਾਤੀਆਂ, ਹਿਰਦਿਆਂ ਦੇ ਵਿੱਚ, ਉਦਰ ਦੇ ਵਿੱਚ ਗੋਲੀਆਂ ਵੱਜਦੀਆਂ। ਖੂਨ ਭਗਾ ਭਗ ਬਾਹਰ ਆ ਰਿਹਾ ਹੈ, ਲੋਥਾਂ ਤੇ ਲੋਥਾਂ ਡਿੱਗ ਪਈਆਂ। ਉੱਥੇ ਇੱਲਾਂ ਤੇ ਗਿੱਦੜ ਤੇ ਹੋਰ ਕਾਂ ਆਦਿਕ ਪੰਛੀ ਆਣ ਕੇ ਮਾਸ ਨੂੰ, ਲਾਸ਼ਾਂ ਨੂੰ ਖਾਣ ਲੱਗੇ। ਇਸ ਤਰ੍ਹਾਂ ਭਿਆਨਕ ਯੁੱਧ ਹੋਇਆ। ਭਾਈ ਜੱਟੂ ਸੂਰਮਾ, ਜਿਸ ਨੂੰ ਮੁਹੰਮਦ ਖਾਨ ਨੇ ਘੇਰਿਆ ਹੋਇਆ ਏ, ਘੇਰੇ ਦੇ ਵਿੱਚ ਵੀ ਬਹੁਤ ਹੀ ਸੂਰਮਤਾਈ ਦੇ ਨਾਲ ਭਾਈ ਜੱਟੂ ਯੁੱਧ ਕਰਕੇ ਤੇ ਮੁਗਲਾਂ ਦਾ, ਤੁਰਕਾਂ ਦਾ ਨੁਕਸਾਨ ਕਰ ਰਿਹਾ ਹੈ। ਇਸ ਤਰ੍ਹਾਂ ਮੁਹੰਮਦ ਖਾਨ ਨੇ ਵੇਖਿਆ, ਅਗਾਂਹ ਵੱਲ ਨੂੰ ਵਧਿਆ ਏ, ਗੁੱਸੇ ਦੇ ਵਿੱਚ ਆਣ ਕਰਕੇ ਕਿਵੇਂ ਮੁਹੰਮਦ ਖਾਨ ਭਾਈ ਜੱਟੂ ਦੇ ਨਾਲ ਜੂਝਦਾ ਹੈ। ਹੁਣ ਇਹਨਾਂ ਦੋਵਾਂ ਸੈਨਾਪਤੀਆਂ ਦਾ ਆਪਸ ਦੇ ਵਿੱਚ ਯੁੱਧ ਹੋਵੇਗਾ, ਇਹ ਦੋਵੇਂ ਆਪਸ ਦੇ ਵਿੱਚ ਭਿੜਨਗੇ। ਇਹ ਆਪ ਜੀ ਹੁਣ ਇਹਨਾਂ ਦੇ ਅੱਗੇ ਯੁੱਧ ਨੂੰ ਸਰਵਣ ਕਰੋਗੇ। ਸੋ ਮਨਾਂ ਬਰਤੀਆਂ ਨੂੰ ਇਕਾਗਰ ਕਰੀਏ, ਗੁਰ ਇਤਿਹਾਸ ਨੂੰ ਸਰਵਣ ਕਰੀਏ ਜੀ। ਗੱਜ ਵੱਜ ਕੇ ਹਾਜ਼ਰੀ ਲਵਾਈਏ, ਆਖੋ ਸਤਿਨਾਮ
ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ
ਸ੍ਰੀ ਵਾਹਿਗੁਰੂ ਸਾਹਿਬ ਜੀ। ਵਾਹਿਗੁਰੂ ਸਾਹਿਬ ਜੀਓ। ਪਾਤੜੀ ਛੰਦ। ਤਬ ਅਰਿਓ ਮੁਹੰਮਦ ਖਾਨ ਆਨ।
ਜਿਸ ਵੇਲੇ ਭਾਈ ਜੱਟੂ ਬਹੁਤ ਹੀ ਬਹਾਦਰੀ ਦੇ ਨਾਲ ਮੁਗਲਾਂ ਦੇ ਆਹੂ ਲਾਹੁੰਦਾ ਜਾ ਰਿਹਾ ਹੈ, ਉਸ ਵੇਲੇ ਮੁਹੰਮਦ ਖਾਨ ਨੇ ਤੱਕਿਆ। ਮੁਹੰਮਦ ਖਾਨ ਨੇ ਆਣ ਕਰਕੇ ਭਾਈ ਜੱਟੂ ਨੂੰ ਲਲਕਾਰਿਆ ਹੈ।
ਜੱਟੂ ਸੋ ਬੀਰ ਜਹ ਜੁਧ ਠਾਨ।
ਜਿਸ ਥਾਂ ਤੇ ਭਾਈ ਜੱਟੂ ਖੜ ਕੇ ਯੁੱਧ ਕਰ ਰਿਹਾ ਸੀ,
ਬਰਖੰਤ ਬਹੁਤ ਗੁਲਕਾਂ ਲਗੰਤ।
ਤੇ ਗੜਿਆਂ ਦੇ ਵਾਂਗ ਗੋਲੀਆਂ ਵਰ ਰਹੀਆਂ ਸਨ ਤੇ ਬੜੇ ਸੂਰਮਿਆਂ ਦੇ ਕਿਸੇ ਦੇ ਮੋਢੇ ਦੇ ਵਿੱਚ, ਕਿਤੇ ਮੱਥੇ ਦੇ ਵਿੱਚ, ਕਿਤੇ ਛਾਤੀ ਦੇ ਵਿੱਚ ਧੱਸਦੀਆਂ ਜਾ ਰਹੀਆਂ ਹਨ।
ਪਟ ਭਰੇ ਸ਼ਰੋਣ ਸੂਰਾ ਬਗੰਤ।
ਇਸ ਤਰ੍ਹਾਂ ਸਾਰਿਆਂ ਹੀ ਸੂਰਮਿਆਂ ਦੇ ਲਹੂ ਦੇ ਨਾਲ ਜੋ ਪੱਟ ਕੱਪੜੇ ਪਾਏ ਹੋਏ ਹਨ, ਉਹ ਸਾਰੇ ਲਹੂ ਲੁਹਾਨ ਲਾਲ ਰੰਗ ਦੇ ਹੋ ਗਏ।
ਰਿਸ ਭਰਿਓ ਮੁਹੰਮਦ ਖਾਨ ਭਾਖ।
ਆਪਣੇ ਮੁਗਲਾਂ ਨੂੰ ਮਰਿਆਂ ਹੋਇਆਂ ਨੂੰ ਤੱਕਦਾ ਏ ਤੇ ਗੁੱਸੇ ਦੇ ਵਿੱਚ ਮੁਹੰਮਦ ਖਾਨ ਆ ਗਿਆ। ਗੁੱਸੇ ਦੇ ਵਿੱਚ ਆਣ ਕੇ ਤੇ ਭਾਈ ਜੱਟੂ ਨੂੰ ਆਖਦਾ ਹੈ,
ਨਹਿ ਭਾਗ ਖਰੋ ਰਹੋ ਜੀਤ ਕਾਂਖ।
ਕਹਿਣ ਲੱਗਾ, ਉਹ ਜੇ ਜਿੱਤ ਦੀ ਇੱਛਾ ਰੱਖਣ ਵਾਲਿਆ ਸਿੱਖਾ, ਹੁਣ ਭੱਜ ਕੇ ਨਾ ਜਾਵੀਂ, ਇੱਥੇ ਖੜਾ ਰਹੀਂ।
ਮਮ ਹਾਥ ਕੇਰ ਇਕ ਤੀਰ ਦੇਖ।
ਆ ਮੇਰੇ ਹੱਥ ਦੇ ਵਿੱਚ ਤੀਰ ਵੇਖ, ਜੋ ਹੁਣ ਤੇਰੀ ਛਾਤੀ ਨੂੰ ਵਿੰਨਦਾ ਹੋਇਆ ਪਰ ਜਾਵੇਗਾ।
ਨਹਿ ਜੀਅਤ ਜਾਨ ਦੈ ਹਉ ਵਿਸੇਖ।
ਹਾਂ, ਇੱਕ ਗੱਲ ਸਿੱਖਾ ਮੇਰੀ ਯਾਦ ਰੱਖ, ਤੈਨੂੰ ਮੈਂ ਹੁਣ ਜਿਉਂਦਿਆਂ ਨਹੀਂ ਜਾਣ ਦੇਵਾਂਗਾ। ਇਹ ਤੀਰ ਜੋ ਮੈਂ ਤੇਰੇ ਵੱਲ ਛੱਡਣ ਲੱਗਾ ਹਾਂ, ਇਹ ਕਾਲ ਬਣ ਕੇ ਤੇਰੇ ਵੱਲ ਨੂੰ ਆਵੇਗਾ।
ਸੁਣ ਜੱਟੂ ਬਾਕ ਤਿਸ ਨਹਿ ਸਹਾਰ।
ਤੇ ਭਾਈ ਜੱਟੂ ਨੇ ਜਦੋਂ ਮੁਹੰਮਦ ਖਾਨ ਨੇ ਬੋਲਾਂ ਨੂੰ ਸੁਣਿਆ ਹੈ ਤੇ ਸਹਾਰ ਨਹੀਂ ਸਕਿਆ ਭਾਈ ਜੱਟੂ, ਗੁੱਸੇ ਦੇ ਵਿੱਚ ਰੇਸ ਦੇ ਨਾਲ ਭਰ ਗਿਆ, ਜੋਸ਼ ਦੇ ਨਾਲ ਭਰ ਗਿਆ।
ਲਲਕਾਰ ਪਰਿਓ ਇਕ ਬਿਰ ਪੁਕਾਰ।
ਇਸ ਤਰ੍ਹਾਂ ਲਲਕਾਰ ਕਰਕੇ ਭਾਈ ਜੱਟੂ ਮੁਹੰਮਦ ਖਾਨ ਦੇ ਵੱਲ ਨੂੰ ਵਧਿਆ ਹੈ।
ਕਰ ਤਿਆਰ ਤੁਪਕ ਤਿਹ ਤਾਕ ਲੱਛ।
ਹੁਣ ਇਸ ਤਰ੍ਹਾਂ ਇੱਕ ਪਾਸੇ ਮੁਹੰਮਦ ਖਾਨ ਦੇ ਹੱਥ ਦੇ ਵਿੱਚ ਤੀਰ ਹੈ, ਧਨੁਖ ਦੇ ਵਿੱਚ ਪਾਇਆ ਹੋਇਆ ਹੈ, ਦੂਸਰੇ ਪਾਸੇ ਆਪਣੀ ਦੇਹ ਦੀ ਰੱਖਿਆ ਕਰਨ ਵਾਸਤੇ ਭਾਈ ਜੱਟੂ ਨੇ ਬੰਦੂਕ ਆਪਣੇ ਮੋਢੇ ਤੇ ਰੱਖੀ ਹੈ ਤੇ ਤੀਰ ਇੱਕ ਅੱਖ ਦੇ ਬੰਦੂਕ ਦਾ ਜੋ ਨਿਸ਼ਾਨਾ ਹੈ, ਇੱਕ ਅੱਖ ਦੇ ਨਾਲ ਮੁਹੰਮਦ ਖਾਨ ਦੇ ਵੱਲ ਨੂੰ ਲਾਇਆ ਹੈ।
ਗੁਲਕਾਂ ਚੱਲੀ ਨਿਜ ਦੇਹ ਰੱਛ।
ਇਸ ਤਰ੍ਹਾਂ ਆਪਣੀ ਦੇਹ ਦੀ ਰੱਖਿਆ ਕਰਨ ਵਾਸਤੇ, ਆਪਣਾ ਬਚਾਅ ਕਰਨ ਵਾਸਤੇ ਭਾਈ ਜੱਟੂ ਨੇ ਗੋਲੀ ਮੁਹੰਮਦ ਖਾਨ ਦੇ ਵੱਲ ਨੂੰ ਚਲਾ ਦਿੱਤੀ।
ਤਤਕਾਲ ਤੁਰੰਗਮ ਮਾਰ ਲੀਨ।
ਹੁਣ ਉਹ ਗੋਲੀ ਮੁਹੰਮਦ ਖਾਨ ਦੇ ਨਹੀਂ ਵੱਜੀ, ਘੋੜੇ ਤੇ ਵੱਜ ਗਈ। ਮੁਹੰਮਦ ਖਾਨ ਦਾ ਘੋੜੀ ਜ਼ਖਮੀ ਹੋ ਗਿਆ ਤੇ ਘੋੜਾ ਥੱਲੇ ਡਿੱਗ ਪਿਆ।
ਸਰ ਚਾਂਪ ਤੇ ਸੋ ਚੱਲ ਬਿਓ ਨ ਦੀਨ।
ਤੇ ਜੋ ਹੱਥ ਦੇ ਵਿੱਚ ਧਨੁਖ ਪਕੜਿਆ ਸੀ, ਤੀਰ ਤਿਆਰ ਬਰ ਤਿਆਰ ਕੀਤਾ ਹੋਇਆ, ਉਹ ਉਸੇ ਦਾ ਉਸੇ ਤਰ੍ਹਾਂ ਰਹਿ ਗਿਆ ਤੇ ਭਾਈ ਜੱਟੂ ਨੇ ਉਹ ਤੀਰ ਚੱਲਣ ਨਹੀਂ ਦਿੱਤਾ।
ਧਟ ਖਰੋ ਭਇਓ ਨਿਜ ਕੋ ਸੰਭਾਰ।
ਇਸ ਤਰ੍ਹਾਂ ਧਰ ਖਰੋ ਭਇਓ, ਆਪਣਾ ਜੋ ਸਰੀਰ ਸੀ ਨਾ, ਉਹ ਆਪਣਾ ਫਿਰ ਖੜੇ ਦਾ ਖੜਾ ਕਰ ਲਿਆ। ਇੱਥੇ ਮੁਹੰਮਦ ਖਾਨ ਨੇ ਆਪਣੇ ਆਪ ਨੂੰ ਸੰਭਾਲਿਆ ਹੈ।
ਤਨ ਖੈਂਚ ਬਾਣ ਭਰ ਕਰ ਪ੍ਰਹਾਰ।
ਤੇ ਇਸ ਤਰ੍ਹਾਂ ਗੁੱਸੇ ਦੇ ਵਿੱਚ ਆਇਆ ਹੋਇਆ ਮੁਹੰਮਦ ਖਾਨ ਨੇ ਫਿਰ ਆਪਣਾ ਤੀਰ ਕਮਾਨ ਚੁੱਕਿਆ ਤੇ ਫਿਰ ਆਪਣਾ ਨਿਸ਼ਾਨਾ ਭਾਈ ਜੱਟੂ ਦੇ ਵੱਲ ਨੂੰ ਲਾਇਆ ਹੈ।
ਛੁੱਟ ਗਇਓ ਸਰਪ ਸਮ ਜਾਏ ਲਾਗ।
ਹੁਣ ਉਹ ਤੀਰ ਹਵਾ ਦੇ ਵਿੱਚ ਸ਼ੂਕਦਾ ਭਾਈ ਜੱਟੂ ਦੇ ਵੱਲ ਨੂੰ ਆ ਰਿਹਾ, ਜਿਵੇਂ ਸੱਪ ਸੂਕਦਾ ਆਉਂਦਾ ਹੈ।
ਜੱਟੂ ਭੁਜਾਨ ਕੇ ਬੀਚ ਖਾਗ।
ਹੁਣ ਭਾਈ ਜੱਟੂ ਦੇ ਜੋ ਬਾਂਹ ਸੀ, ਉਹਦੇ ਵਿੱਚ ਉਹ ਆਣ ਕੇ ਤੀਰ ਧਸ ਗਿਆ।
ਬਿਦ ਗਇਓ ਪਾਰ ਗੁਰ ਰਾਖ ਲੀਨ।
ਉਹ ਬਾਂਹ ਦੇ ਵਿੱਚੋਂ ਦੀ ਹੁੰਦਾ ਹੋਇਆ ਤੀਰ ਪਾਰ ਹੋ ਗਿਆ। ਇਤਨੀ ਜ਼ੋਰ ਦੇ ਨਾਲ ਮੁਹੰਮਦ ਖਾਨ ਨੇ ਤੀਰ ਮਾਰਿਆ, ਬਾਂਹ ਦੇ ਵਿੱਚੋਂ ਦੀ ਹੁੰਦਾ ਹੋਇਆ ਤੇ ਤੀਰ ਪਾਰ ਲੰਘ ਗਿਆ। ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਭਾਈ ਜੱਟੂ ਦੀ ਰੱਖਿਆ ਕਰ ਲਈ।
ਪੁਨ ਅਪਰ ਤੀਰ ਮਾਰਿਓ ਪ੍ਰਬੀਨ।
ਇੱਕ ਤੀਰ ਨਹੀਂ, ਪਿੱਛੋਂ ਹੋਰ ਵੀ ਤੀਰ ਮੁਹੰਮਦ ਖਾਨ ਨੇ ਲਗਾਤਾਰ ਛੱਡੇ ਹਨ।
ਤੇ ਸੰਗ ਤੁਰੰਗਮ ਦੀਨ ਗੇਰ।
ਇਸ ਤਰ੍ਹਾਂ ਉਹ ਜੋ ਪਿਛਲੇ ਤੀਰ ਆਏ, ਉਹ ਭਾਈ ਜੱਟੂ ਦੇ ਘੋੜੇ ਦੇ ਉੱਤੇ ਲੱਗੇ ਤੇ ਭਾਈ ਜੱਟੂ ਤੇ ਘੋੜਾ ਥੱਲੇ ਜਿਹੜਾ ਹੈ ਧਰਤੀ ਤੇ ਡਿੱਗ ਪਏ।
ਜੱਟੂ ਸੋ ਤਿਆਰ ਭਾ ਠਾਂਡ ਫੇਰ।
ਇਸ ਤਰ੍ਹਾਂ ਫਿਰ ਖੜਾ ਹੋ ਕੇ ਭਾਈ ਜੱਟੂ ਤਿਆਰ ਬਰ ਤਿਆਰ ਹੋਇਆ ਏ, ਆਪਣੇ ਹੱਥ ਦੇ ਵਿੱਚ ਫਿਰ ਬੰਦੂਕ ਪਕੜੀ ਹੈ।
ਕਰ ਤੁਪਕ ਤਿਆਰ ਤਾਕੀ ਸੋ ਬੀਰ।
ਇਸ ਤਰ੍ਹਾਂ ਤੁਪਕ ਤਿਆਰ ਕਰਕੇ, ਬੰਦੂਕ ਤਿਆਰ ਬਰ ਤਿਆਰ ਕਰਕੇ ਫਿਰ ਭਾਈ ਜੱਟੂ ਨੇ ਮੁਹੰਮਦ ਖਾਨ ਦੇ ਵੱਲ ਨੂੰ ਨਿਸ਼ਾਨਾ ਲਾਇਆ ਹੈ।
ਤਨ ਖੈਂਚ ਮੁਹੰਮਦ ਤਾਕ ਤੀਰ।
ਤੇ ਦੂਸਰੇ ਪਾਸਿਓਂ ਧਨੁੱਖ ਫਿਰ ਸਿੱਧਾ ਕੀਤਾ ਏ ਮੁਹੰਮਦ ਖਾਨ ਨੇ ਤੇ ਦੂਸਰੇ ਪਾਸਿਓਂ ਤੀਰ ਦਾ ਨਿਸ਼ਾਨਾ ਭਾਈ ਜੱਟੂ ਦੇ ਵੱਲ ਨੂੰ ਲਾਇਆ। ਇਹ ਦੋਵੇਂ ਹੀ ਹੁਣ ਸੂਰਮੇ ਆਹਮੋ ਸਾਹਮਣੇ ਹੋ ਗਏ ਧਰਤੀ ਤੇ ਖੜ੍ਹ ਕੇ। ਇੱਕ ਪਾਸਿਓਂ ਤੀਰ ਕਮਾਨ ਜੋ ਇੱਥੇ ਮੁਹੰਮਦ ਖਾਨ ਨੇ ਜੱਟੂ ਦੇ ਵੱਲ ਨੂੰ ਸਿੱਧਾ ਕੀਤਾ, ਦੂਸਰੇ ਪਾਸਿਓਂ ਭਾਈ ਜੱਟੂ ਨੇ ਬੰਦੂਕ ਦਾ ਨਿਸ਼ਾਨਾ ਮੁਹੰਮਦ ਖਾਨ ਦੇ ਵੱਲ ਨੂੰ ਲਾਇਆ ਹੈ।
ਛੁੱਟ ਪਰੇ ਦੋਹਨ ਤੇ ਏਕ ਬਾਰ।
ਇੱਕੇ ਵਾਰ ਦੋਵਾਂ ਦੇ ਵਾਰ ਛੁੱਟ ਗਏ। ਇੱਧਰੋਂ ਭਾਈ ਜੱਟੂ ਦੀ ਗੋਲੀ ਚੱਲ ਗਈ, ਦੂਸਰੇ ਪਾਸਿਓਂ ਮੁਹੰਮਦ ਖਾਨ ਦਾ ਤੀਰ ਚੱਲ ਗਿਆ।
ਇਤ ਗੁਲਕਾਂ ਉਤ ਤੇ ਸਰ ਪ੍ਰਹਾਰ।
ਇਸ ਪਾਸਿਓਂ ਗੋਲੀ ਤੇ ਦੂਸਰੇ ਪਾਸੇ ਜੋ ਮੁਹੰਮਦ ਖਾਨ ਨੇ ਤੀਰ ਆਪਣਾ ਛੱਡਿਆ ਹੈ।
ਦੋਨੋਂ ਸੋ ਬੀਰ ਕੇ ਵਾਰ ਦੋਏ।
ਇਸ ਤਰ੍ਹਾਂ ਦੋਵਾਂ ਹੀ ਸੂਰਮਿਆਂ ਦੇ ਦੋ ਵਾਰ ਇਕੱਠੇ ਹੋਏ ਹਨ।
ਲਗ ਦੋਹਨ ਅੰਗ ਉਰ ਬਿਦਤ ਸੋਏ।
ਤੇ ਇਸ ਪਾਸਿਓਂ ਦੋਵਾਂ ਦੇ ਅੰਗਾਂ ਦੇ ਵਿੱਚ ਜਾ ਕੇ ਵੱਜ ਗਈ। ਜੋ ਮੁਹੰਮਦ ਖਾਨ ਨੇ ਤੀਰ ਛੱਡਿਆ, ਉਹ ਭਾਈ ਜੱਟੂ ਦੇ ਹਿਰਦੇ ਦੇ ਵਿੱਚ ਸਿੱਧਾ ਆਣ ਕੇ ਸੀਨੇ ਦੇ ਵਿੱਚ ਧਸ ਗਿਆ ਤੇ ਪਾਰ ਹੋ ਗਿਆ। ਦੂਸਰੇ ਪਾਸੇ ਜੋ ਭਾਈ ਜੱਟੂ ਨੇ ਗੋਲੀ ਚਲਾਈ, ਇਹ ਮੁਹੰਮਦ ਖਾਨ ਦੇ ਮੱਥੇ ਦੇ ਵਿੱਚ ਜਾ ਵੱਜੀ ਹੈ।
ਜੱਟੂ ਕੇ ਹਿਰਦੇ ਲਗ ਤੀਰ ਪਾਰ।
ਇਸ ਤਰ੍ਹਾਂ ਭਾਈ ਜੱਟੂ ਦੇ ਹਿਰਦੇ ਦੇ ਵਿੱਚੋਂ ਦੀ ਤੀਰ ਹੁੰਦਾ ਹੋਇਆ ਪਾਰ ਲੰਘ ਗਿਆ।
ਗਿਰ ਪਰਿਓ ਭੂਮ ਖੈ ਕੈ ਭਵਾਰ।
ਇਸ ਤਰ੍ਹਾਂ ਭਵਾਂਟਲੀ ਖਾ ਕੇ ਭਾਈ ਜੱਟੂ ਜੋ ਸੂਰਮਾ ਸੀ, ਉਹ ਧਰਤੀ ਤੇ ਡਿੱਗ ਪਿਆ ਤੇ ਪ੍ਰਾਣਾਂ ਨੂੰ ਤਿਆਗ ਗਿਆ।
ਉਤ ਲੱਗੀ ਜਾਏ ਗੁਲਕਾਂ ਪ੍ਰਚੰਡ।
ਤੇ ਜੋ ਭਾਈ ਜੱਟੂ ਨੇ ਗੋਲੀ ਛੱਡੀ ਸੀ, ਉਹ ਸਿੱਧੀ ਜਾ ਕਰਕੇ ਮੁਹੰਮਦ ਖਾਨ ਦੇ ਮੱਥੇ ਦੇ ਵਿੱਚ ਵੱਜੀ ਹੈ।
ਫਟ ਗਇਓ ਤੁੰਡ ਭਟ ਬਿਖਤ ਝੁੰਡ।
ਤੇ ਉਸ ਦਾ ਤੁੰਡ ਮੁਖ ਫਟ ਗਿਆ ਮੁਹੰਮਦ ਖਾਨ ਦਾ, ਤੇ ਮੁਹੰਮਦ ਖਾਨ ਵੀ ਧਰਤੀ ਤੇ ਡਿੱਗ ਪਿਆ ਹੈ।
ਦੋਨੋਂ ਸੋ ਵੀਰ ਜੂਝੇ ਜੁਝਾਰ।
ਇਸ ਤਰ੍ਹਾਂ ਦੋਵੇਂ ਹੀ ਸੂਰਮੇ ਆਪਸ ਦੇ ਵਿੱਚ ਬੜੀ ਹੀ ਦਲੇਰੀ ਦੇ ਨਾਲ ਜੂਝੇ ਹਨ।
ਦਲ ਦੋਹਨ ਦਿਛਣ ਤੇ ਭਟ ਨਿਹਾਰ।
ਇਸ ਤਰ੍ਹਾਂ ਹੁਣ ਇਹਨਾਂ ਦੇ ਸੈਨਾਪਤੀਆਂ ਦੇ ਜੋ ਪਿੱਛੇ ਸੂਰਮੇ ਸਨ, ਹੁਣ ਇਹ ਦੋਵੇਂ ਸੈਨਾਪਤੀ ਮਾਰੇ ਗਏ। ਇੱਕ ਪਾਸਿਓਂ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਭਾਈ ਜੱਟੂ ਸੂਰਮਾ, ਇਹ ਸ਼ਹੀਦੀ ਪਾ ਗਿਆ। ਦੂਸਰੇ ਪਾਸਿਓਂ ਮੁਹੰਮਦ ਖਾਨ ਜੋ ਹਜ਼ਾਰਾਂ ਦੀ ਫੌਜ ਲੈ ਕੇ ਇਸ ਪਾਸੇ ਨੂੰ ਆਇਆ ਸੀ, ਮੁਹੰਮਦ ਖਾਨ ਵੀ ਮਾਰਿਆ ਗਿਆ। ਹੁਣ ਇਹਨਾਂ ਦੇ ਜੋ ਪਿੱਛੇ ਸੈਨਾ ਸੀ, ਇਹਨਾਂ ਦੀ ਸੈਨਾ ਨੇ ਇੱਕ ਦੂਸਰੇ ਦੇ ਵੱਲ ਨੂੰ ਹੁਣ ਤੱਕਿਆ ਹੈ।
ਅਰ ਰਾਏ ਪਰੇ ਊਪਰ ਸੋ ਧਾਏ।
ਤੇ ਮਾਰ ਲੋ ਮਾਰ ਲੋ ਕਰਦਿਆਂ ਫਿਰ ਇਹ ਸੈਨਾ ਆਪਸ ਦੇ ਵਿੱਚ ਲੜਨੀ ਸ਼ੁਰੂ ਹੋ ਗਈ।
ਇਕ ਬਾਰ ਖੈਂਚ ਕਰਵਾਰ ਘਾਏ।
ਇਸ ਤਰ੍ਹਾਂ ਇੱਕੇ ਵਾਰ ਹੀ ਖਿੱਚ ਕਰਕੇ ਤੇ ਇਹਨਾਂ ਨੇ ਇੱਕ ਦੂਸਰੇ ਤੇ ਹਮਲਾ ਕੀਤਾ ਹੈ ਤੇ ਬੜੇ ਜ਼ਖਮੀ ਕਰ ਦਿੱਤੇ ਤਲਵਾਰਾਂ ਦੇ ਨਾਲ।
ਲਰ ਮਰਤ ਤੁਰਤ ਨਹਿ ਅਟਕ ਹੋਤ।
ਲੜਦੇ ਲੜਦੇ ਮਰ ਰਹੇ ਹਨ ਫੌਰਨ ਹੀ, ਪਰ ਅਟਕਦੇ ਨਹੀਂ, ਅੱਗੇ ਭੱਜਦੇ ਨਹੀਂ ਕਿਤੇ ਪਿੱਠ ਵਿਖਾ ਕੇ। ਇਸ ਤਰ੍ਹਾਂ ਇੱਕ ਦੂਸਰੇ ਨੂੰ ਮਾਰਨ ਤੇ ਤੁਲੇ ਹੋਏ ਹਨ।
ਤਰਵਾਰ ਕੇ ਤੋਮਰ ਗਹਿ ਉਦੋਤ।
ਚਾਹੇ ਕਿਸੇ ਦੇ ਹੱਥ ਦੇ ਵਿੱਚ ਤਲਵਾਰ ਹੈ, ਜਿੱਥੋਂ ਤੱਕ ਤਲਵਾਰ ਦਾ ਵਾਰ ਹੁੰਦਾ ਉਹ ਕਰਦੇ, ਫਿਰ ਨੇਜੇ ਹਨ, ਜੋ ਵੀ ਕਿਸੇ ਦੇ ਹੱਥ ਦੇ ਵਿੱਚ ਹੈ ਉਹਨਾਂ ਦੇ ਨਾਲ ਵਾਰ ਕਰਦੇ ਹਨ।
ਵਾਰਨ ਪ੍ਰਹਾਰ ਨਹਿ ਦੇਰ ਲਾਏ।
ਤੇ ਕੋਈ ਦੇਰੀ ਨਹੀਂ ਲਾਉਂਦੀ, ਵਾਰ ਕਰਨ ਦੇ ਵਿੱਚ ਕੋਈ ਦੇਰੀ ਲਾਉਂਦਾ ਹੀ ਨਹੀਂ, ਕਿਉਂਕਿ ਜੇ ਦੇਰੀ ਲੱਗ ਗਈ ਤੇ ਆਪਣਾ ਸਿਰ ਨਹੀਂ ਸਿਰ ਤੋਂ ਲੱਭਣਾ। ਕਿਉਂ? ਦੇਰੀ ਨਹੀਂ ਇਸੇ ਜੰਗ ਦੇ ਮੈਦਾਨ ਦੇ ਵਿੱਚ ਚੱਲਦੀ, ਇੱਕ ਮੌਕਾ ਹੀ ਅਗਲਾ ਵੇਖਦਾ ਏ ਕਿ ਕਦੋਂ ਇਹ ਢਿੱਲਾ ਪਵੇ, ਥੱਕ ਜਾਵੇ ਤੇ ਮੈਂ ਇਸ ਦਾ ਸਿਰ ਵੱਢ ਕੇ ਰੱਖ ਦੇਵਾਂ। ਇਸ ਤਰ੍ਹਾਂ ਹਰ ਕੋਈ ਤੇਜ਼ੀ ਦੇ ਨਾਲ ਇੱਕ ਦੂਸਰੇ ਤੇ ਵਾਰ ਕਰਦਾ ਹੈ।
ਰਿਸ ਭਰੇ ਅਰੇ ਹੀ ਕਟਕ ਥਾਏ।
ਇਸ ਤਰ੍ਹਾਂ ਗੁੱਸੇ ਦੇ ਨਾਲ ਭਰੇ ਹੋਇਆਂ ਸੂਰਮਿਆਂ ਨੇ ਇੱਕ ਦੂਸਰਿਆਂ ਨੂੰ ਵੱਢ ਵੱਢ ਕੇ ਸੁੱਟ ਰਹੇ ਹਨ।
ਦਲ ਮਰਿਓ ਕਿਤਕ ਲੋਥਣ ਬਿਥਾਰ।
ਇਸ ਤਰ੍ਹਾਂ ਬਹੁਤ ਭਾਰੀ ਦਲ ਮੁਗਲਾਂ ਦਾ ਤੇ ਸਿੱਖਾਂ ਦਾ ਇੱਕ ਦੂਸਰੇ ਦੇ ਨਾਲ ਲੜਦਿਆਂ ਲੜਦਿਆਂ ਮਾਰਿਆ ਗਿਆ, ਲੋਥਾਂ ਤੇ ਲੋਥਾਂ ਡਿੱਗ ਪਈਆਂ।
ਪਰ ਰਹੇ ਵੀਰ ਬੰਕੇ ਜੁਝਾਰ।
ਇਸ ਤਰ੍ਹਾਂ ਬੰਕੇ ਜੁਝਾਰ ਜੋ ਸਿੱਖ ਸੂਰਮੇ ਹਨ, ਆਪਸ ਦੇ ਵਿੱਚ ਇਸ ਤਰ੍ਹਾਂ ਜੂਝ ਰਹੇ ਹਨ।
ਇਕ ਬਾਰ ਮਾਰ ਸਿੱਖਨ ਸੋ ਕੀਨ।
ਹੁਣ ਸਿੱਖ ਜੋਸ਼ ਦੇ ਵਿੱਚ ਆ ਗਏ। ਇੱਕੇ ਵਾਰ ਜੋ ਹਮਲਾ ਏ ਇਹਨਾਂ ਨੇ ਉਹ ਮੁਗਲਾਂ ਦੀ ਸੈਨਾ ਤੇ ਕੀਤਾ ਹੈ।
ਨਹਿ ਤੁਰਕ ਅਰੇ ਬੜ ਤਰਾਸ ਲੀਨ।
ਤੁਰਕਾਂ ਦੇ ਪੈਰ ਉਖੇੜ ਦਿੱਤੇ ਇਹਨਾਂ ਸਿੱਖਾਂ ਨੇ, ਇੱਕੇ ਵਾਰ ਹਮਲਾ ਕੀਤਾ ਤੇ ਜਦੋਂ ਪੈਰ ਉਖੜ ਗਏ ਤੇ ਪਛਾਂ ਵੱਲ ਨੂੰ ਉਹ ਤੁਰਕ ਭੱਜਣੇ ਸ਼ੁਰੂ ਹੋ ਗਏ।
ਗੁਰ ਬੀਰ ਏਕ 10 ਛਤਰ ਸੰਗ।
ਹੁਣ ਇੱਕ ਗੁਰੂ ਦਾ ਸੂਰਮਾ ਤੇ ਦਸਾਂ ਦਸਾਂ ਮੁਗਲਾਂ ਨੂੰ ਮਾਰ ਕੇ ਤੇ ਸੁੱਟ ਰਿਹਾ ਏ, ਤੇ ਇਸ ਦੇ ਨਾਲ ਜੋ ਮੁਗਲ ਹਨ ਉਹ ਡਰਨੇ ਸ਼ੁਰੂ ਹੋ ਗਏ।
ਠਹਿਰੈ ਨ ਅਗਰ ਭਾ ਭੀਮ ਜੰਗ।
ਇਸ ਤਰ੍ਹਾਂ ਕੋਈ ਵੀ ਗੁਰੂ ਦੇ ਸਿੱਖ ਦੇ ਅੱਗੇ ਠਹਿਰਦਾ ਨਹੀਂ, ਅੱਗੇ ਲੱਗ ਲੱਗ ਕੇ ਭੱਜਦੇ ਹਨ। ਭਾਰੀ ਜੰਗ ਸੰਗਰਾਮ ਮਚਿਆ ਹੋਇਆ ਹੈ।
ਬਹੁ ਕਰੀ ਮਾਰ ਕਲਿਆਣ ਵੀਰ।
ਹੁਣ ਦੂਸਰੇ ਪਾਸਿਓਂ ਭਾਈ ਕਲਿਆਣ ਨੇ ਬਹੁਤ ਭਾਰੀ ਮਾਰ ਮਚਾਈ ਹੈ।
ਤੋਮਰ ਤੁਫੰਗ ਤਰਵਾਰ ਤੀਰ।
ਇਸ ਤਰ੍ਹਾਂ ਨੇਜੇ ਤੇ ਤੁਫੰਗ, ਬੰਦੂਕਾਂ ਤੇ ਤਲਵਾਰਾਂ ਦੇ ਨਾਲ ਤੇ ਤੀਰਾਂ ਦੇ ਨਾਲ ਬੌਛਾਰ ਜਿੱਥੇ ਵੀ ਹੁੰਦੀ ਉੱਥੇ ਸਿੱਖਾਂ ਨੇ ਕਰ ਦਿੱਤੀ। ਮੁਗਲਾਂ ਦੇ ਪੈਰ ਉਖੜ ਗਏ, ਇਹ ਆਪਣਾ ਬਚਾਅ ਕਰਦਿਆਂ ਹੋਇਆਂ ਪਛਾਂ ਵੱਲ ਨੂੰ ਭੱਜੇ ਹਨ।
ਦੋਹਰਾ। ਤੁਰਕ ਤਰਾਸ ਧਰ ਜਬ ਭਜੇ, ਦੇਖੇ ਅਬਦੁਲ ਖਾਨ।
ਤੇ ਜਦੋਂ ਆਪਣੀਆਂ ਜਾਨਾਂ ਬਚਾਉਂਦੇ ਹੋਏ ਤੁਰਕ ਲੈਂਦੇ ਦੇਂਦੇ ਭੱਜਣੇ ਸ਼ੁਰੂ ਹੋ ਗਏ, ਇਹ ਅਬਦੁਲ ਖਾਨ ਨੇ ਵੇਖਿਆ ਆਪਣੇ ਸਾਥੀਆਂ ਨੂੰ ਭੱਜਦਿਆਂ ਹੋਇਆਂ, ਜਦੋਂ ਉਹਨਾਂ ਦੇ ਵੱਲ ਨੂੰ ਤੱਕਿਆ ਹੈ।
ਬੜੋ ਕ੍ਰੋਧ ਕਰ ਤਪ ਗਇਓ, ਬੋਲਿਓ ਦੁਸ਼ਟ ਮਹਾਨ।
ਬੜਾ ਕ੍ਰੋਧ ਆ ਗਿਆ, ਇਹ ਸੜ ਗਿਆ, ਬਲ ਗਿਆ ਅੰਦਰੋਂ ਅੰਦਰੀ, ਤੇ ਬੜਾ ਕ੍ਰੋਧ ਦੇ ਵਿੱਚ ਆ ਕੇ ਇਹ ਦੁਸ਼ਟ ਬੋਲਦਾ ਹੈ।
ਸਵਈਆ। ਬੈਰਮ ਖਾਨ ਕੋ ਤੀਰ ਬੁਲਾਏ ਕੈ, ਕੋਪ ਕੋ ਧਾਰ ਕਹਿਓ ਸਮੁਦਾਈ।
ਇਸ ਤਰ੍ਹਾਂ ਅਬਦੁਲ ਖਾਨ ਜਦੋਂ ਗੁੱਸੇ ਦੇ ਵਿੱਚ ਆ ਗਿਆ ਨਾ, ਆਪਣੇ ਸੈਨਾ ਨੂੰ ਭੱਜਦਿਆਂ ਹੋਇਆਂ ਨੂੰ ਵੇਖ ਕੇ, ਇਸ ਨੇ ਕੀ ਕੀਤਾ? ਬੈਰਮ ਖਾਨ, ਇਹਦੀ ਇੱਕ ਸੈਨਾ, ਇਹ ਵੱਡੇ ਸੈਨਾਪਤੀ, ਤੁਸੀਂ ਲਾ ਲਵੋ ਕਿ ਫੌਜ ਦਾ ਸੈਨਾਪਤੀ ਸੀ ਬੈਰਮ ਖਾਨ, ਬੜਾ ਤਗੜਾ ਪਠਾਨ ਸੀ। ਇਹ ਅਬਦੁਲ ਖਾਨ ਨੇ ਬੈਰਮ ਖਾਨ ਨੂੰ ਆਪਣੇ ਕੋਲ ਬੁਲਾ ਕੇ ਤੇ ਗੁੱਸੇ ਦੇ ਵਿੱਚ ਆਣ ਕੇ ਤੇ ਉਸ ਨੂੰ ਆਖਦਾ ਹੈ,
ਕਿਉ ਨਾ ਥਿਰੋ ਸੰਗਰਾਮ ਪਰਿਓ, ਅਬ ਭਾਜ ਕੈ ਜਾਹੋਗੇ ਕੌਣ ਸੇ ਥਾਈ।
ਹੁਣ ਇੱਥੇ ਬੈਰਮ ਖਾਨ ਨੂੰ ਉਲਾਮਾ ਦਿੰਦਿਆਂ ਹੋਇਆਂ, ਉਸ ਦੀ ਸੂਰਮਤਾਈ ਤੇ ਸ਼ੱਕ ਕਰਦਿਆਂ ਹੋਇਆਂ ਅਬਦੁਲ ਖਾਨ ਨੇ ਕਿਹਾ, ਕਿਉਂ ਨਾ ਥਿਰੋਂ, ਹੁਣ ਕਿਉਂ ਨਹੀਂ ਟਿਕਦੇ ਇੱਥੇ? ਸੰਗਰਾਮ ਪਰਿਓ ਅਬ, ਹੁਣ ਜੰਗ ਦਾ ਮੈਦਾਨ ਜੂਝਿਆ, ਇੱਥੇ ਅੱਗ ਲੱਗੀ ਹੋਈ ਏ, ਇੱਕ ਦੂਸਰੇ ਦੇ ਵੱਲ ਹੁਣ ਆਪਸ ਦੇ ਵਿੱਚ ਹਰ ਕੋਈ ਭੱਜ ਭੱਜ ਕੇ ਜਾ ਰਿਹਾ, ਸੰਗਰਾਮ ਮਚਿਆ ਹੋਇਆ ਏ, ਲੋਥਾਂ ਤੇ ਲੋਥਾਂ ਡਿੱਗੀਆਂ ਹਨ। ਭਾਜ ਕੈ ਜਾਹੋਗੇ ਕੌਣ ਸੇ ਥਾਈ, ਇੱਥੋਂ ਆਏ ਬੈਰਮ ਖਾਨ ਭੱਜ ਕੇ ਕਿਹੜੇ ਥਾਂ ਤੇ ਜਾਵੇਂਗਾ, ਕਿਹੜੀ ਮਾਂ ਦੀ ਗੋਦ ਦੇ ਵਿੱਚ ਜਾ ਕੇ ਬਵੇਂਗਾ?
ਕਿਆ ਤੁਮ ਲਾਜ ਪੈ ਗਾਜ ਪਰੀ, ਬਹੁ ਬੋਲਤ ਥੇ ਮਿਲ ਕੈ ਅਗਵਾਈ।
ਕੀ ਤੇਰੀ ਲਾਜ ਤੇ ਬਿਜਲੀ ਡਿੱਗ ਪਈ ਏ? ਤੈਨੂੰ ਸ਼ਰਮ ਨਹੀਂ ਆ ਰਹੀ? ਭੱਜਦਾ ਹੋਇਆ ਕਾਇਰਾਂ ਦੇ ਵਾਂਗੂ ਪਿੱਠ ਵਿਖਾ ਕੇ ਭੱਜ ਰਿਹਾ ਏ, ਅੱਗੇ ਕਿੱਥੇ ਜਾਵੇਂਗਾ? ਇਸ ਤਰ੍ਹਾਂ ਅਬਦੁਲ ਖਾਨ ਆਖਦਾ, ਬਹੁ ਬੋਲਤ ਥੀ ਮਿਲ ਕੇ ਅਗਵਾਈ। ਪਹਿਲਾਂ ਤੇ ਬੜਾ ਇੱਥੇ ਲਲਕਾਰ ਕੇ ਪਿਆ ਸੀ ਸਿੱਖਾਂ ਨੂੰ, ਹੁਣ ਕਿੱਥੇ ਗਈ ਤੇਰੀ ਸੂਰਮਤਾਈ? ਹੁਣ ਤੇ ਉਦੋਂ ਤੇ ਆਖਦਾ ਸੀ ਕਿ ਇੱਥੇ ਸਿੱਖ ਹੀ ਬੜੇ ਥੋੜ੍ਹੇ ਜਿਹੇ, ਮੈਂ ਮਾਰ ਮੁਕਾਉਣੇ ਇਹਨਾਂ ਨੂੰ, ਛੱਡਣਾ ਕੋਈ ਨਹੀਂ। ਹੁਣ ਤੇਰੀ ਸੂਰਮਤਾਈ ਕਿੱਥੇ ਗਈ ਏ? ਹੁਣ ਤੇਰਾ ਲਲਕਾਰਨਾ ਕਿੱਥੇ ਗਿਆ ਹੈ?
ਕੌਣ ਅਰੈ ਹਮ ਸੰਗ ਮਹਾ ਭਟ, ਥੋਰੋ ਹੀ ਸਿੱਖਣ ਦੀਨੋ ਪਲਾਈ।
ਤੂੰ ਤੇ ਆਖਦਾ ਸੀ ਇਹ ਕਿੱਥੇ ਅੜ ਸਕਦੇ, ਤੇ ਥੋੜ੍ਹਾ ਜਿਹਾ ਇਹਨਾਂ ਦੇ ਸੂਰਮੇ ਹਨ, ਥੋੜ੍ਹੀ ਜਿਹੀ ਇਹਨਾਂ ਦੇ ਸੈਨਾ ਏ, ਇਹ ਕਿਤੇ ਵੀ ਸਾਡੇ ਅੱਗੇ ਨਹੀਂ ਅੜ ਸਕਣਗੇ, ਅਸੀਂ ਇਹਨਾਂ ਨੂੰ ਮਾਰ ਮੁਕਾਵਾਂਗੇ, ਭੱਜ ਜਾਵਣਗੇ।
ਤੂਰਨ ਤੂੰ ਰਨ ਕੋ ਕਰ ਜਾਹੋ, ਸਭੈ ਭਟ ਰੋਕਹੁ ਦੈ ਲਲਕਾਰਾ।
ਇਸ ਤਰ੍ਹਾਂ ਇਹਨੇ ਫਿਰ ਕਿਹਾ, ਜਾ ਚਲਿਆ ਜਾ ਵਾਪਸ, ਇੱਧਰ ਪਾਸੇ ਤੇਰੇ ਕੋਈ ਥਾਂ ਨਹੀਂ, ਲਾਹਨਤਾਂ ਦੇ ਨਾਲ ਮਰ ਜਾਵੇਂਗਾ। ਇਹ ਤੋਂ ਚੰਗਾ ਏ ਜਾ ਕਰਕੇ ਸੂਰਮਾ ਤਾਂ ਹੀ ਲੜ, ਤੇ ਜਦੋਂ ਸਿੱਖਾਂ ਦੇ ਨਾਲ ਲੜੇਗਾ ਕਿਤੇ ਉੱਥੇ ਮਰ ਜਾਵੇਂਗਾ, ਤੇਰੀ ਕੀਮਤ ਕੋਈ ਤੇਰਾ ਨਾਮ ਲੈ ਲਵੇਗਾ। ਐਵੇਂ ਨਾ ਭੱਜ ਕੇ ਜਾਣਾ ਕਰ, ਪਛਾਂ ਮੁੜ ਤੇ ਜਾ ਕੇ ਲਲਕਾਰ ਕੇ ਇੱਕ ਵਾਰ ਸਿੱਖਾਂ ਦੇ ਉੱਤੇ ਇਹ ਪੈਣਾ ਕਰ, ਆਪਣੀ ਸੈਨਾ ਨੂੰ ਵਾਪਸ ਮੋੜਨਾ ਕਰ।
ਬੈਰਮ ਖਾਨ ਸੁਣੇ ਬਚ ਬਾਣ ਸੋ, ਕ੍ਰੋਧ ਭਇਓ ਨਹਿ ਜਾਏ ਸਹਾਰਾ।
ਹੁਣ ਇਸ ਤਰ੍ਹਾਂ ਜਦੋਂ ਬੈਰਮ ਖਾਨ ਨੇ ਅਬਦੁਲ ਖਾਨ ਦੇ ਬੋਲਾਂ ਨੂੰ ਸੁਣਿਆ, ਉਸ ਵੇਲੇ ਖਾਲਸਾ ਜੀ ਜਿਵੇਂ ਤੀਰ ਹਿਰਦੇ ਨੂੰ ਵਿੰਨ੍ਹ ਕੇ ਪਾਰ ਹੋ ਜਾਂਦਾ, ਇਸ ਤਰ੍ਹਾਂ ਇਹਨੂੰ ਅੰਦਰੋਂ ਅੰਦਰੀ ਇਹਨੂੰ ਬਹੁਤ ਦੁੱਖ ਹੋਇਆ, ਇਹਦੇ ਮਨ ਨੂੰ ਬੜਾ ਦੁੱਖ ਭਾਰੀ ਹੋਇਆ। ਕ੍ਰੋਧ ਭਇਓ ਨਹਿ ਜਾਏ ਸਹਾਰਾ, ਇਤਨਾ ਜ਼ਿਆਦਾ ਕ੍ਰੋਧ ਦੇ ਵਿੱਚ ਆ ਗਿਆ, ਸਹਾਰਿਆ ਨਹੀਂ ਗਿਆ। ਕਿਉਂ? ਕਿਤੇ ਸੂਰਮੇ ਨੂੰ ਕਿਤੇ ਕੋਈ ਤਾਨਾ ਮਾਰੇ ਤੇ ਬੜਾ ਉਹਨੂੰ ਦੁੱਖ ਹੁੰਦਾ। ਇਹਨੇ ਕਿਹਾ, ਅਬਦੁਲ ਖਾਨ ਨੇ ਆਖਦਾ, ਇੱਥੋਂ ਭੱਜ ਕੇ ਕਿਹੜੀ ਮਾਂ ਦੇ ਗੋਦ ਦੇ ਵਿੱਚ ਜਾ ਕੇ ਬਹਿਣਾ ਈ, ਪਿੱਠ ਵਿਖਾ ਕੇ ਕਾਇਰਾ ਭੱਜਣ ਲੱਗਾ ਏ, ਉਦੋਂ ਤੇ ਬੜੀਆਂ ਗੱਲਾਂ ਕਰਦਾ ਸਾਂ, ਹੁਣ ਹੋ ਸਿੱਖਾਂ ਦੇ ਸਾਹਮਣੇ, ਇੱਥੇ ਹੁਣ ਹੋ ਲੈ ਲੋਹੇ ਦੇ ਨਾਲ ਲੋਹਾ, ਇੱਥੇ ਵਿਖਾ ਆਪਣੀ ਸੂਰਮਤਾਈ। ਇਦੋਂ ਜਦੋਂ ਅਬਦੁਲ ਖਾਨ ਨੇ ਤਾਨਾ ਮਾਰਿਆ, ਬੜਾ ਕ੍ਰੋਧ ਦੇ ਵਿੱਚ ਹੁਣ ਬੈਰਮ ਖਾਨ ਆ ਗਿਆ, ਬਚਨ ਸਹਾਰੇ ਨਹੀਂ ਗਏ।
ਲੈ ਦਲ ਕੋ ਉਮੜਿਓ ਇਕ ਵਾਰ ਹੀ, ਪੀਸਤ ਦਾਂਤਨ ਕੋ ਬਲ ਧਾਰਾ।
ਹੁਣ ਦੰਦਾਂ ਨੂੰ ਪੀਸਦਿਆਂ ਹੋਇਆਂ, ਜਿਵੇਂ ਆਪ ਜੀ ਖਾਲਸਾ ਜੀ ਸੌਖੇ ਤੌਰ ਤੇ ਸਮਝ ਜਾਵੋਗੇ, ਜਿਵੇਂ ਆਖ ਦਿੰਦੇ ਨਾ ਕਿ ਚੀਚੀ ਲੈ ਕੇ ਦੰਦਾਂ ਨੂੰ ਪੀਂਹਦਿਆਂ ਹੋਇਆਂ ਇਹਨੇ ਫਿਰ ਗੁੱਸੇ ਦੇ ਨਾਲ ਆਪਣੀ ਸੈਨਾ ਨੂੰ ਆਵਾਜ਼ ਦਿੱਤੀ, ਆਖਦਾ ਰੁਕ ਜਾਵੋ ਸੂਰਮਿਓ, ਕਿਤੇ ਭੱਜ ਕੇ ਨਹੀਂ ਜਾਣਾ, ਇੱਕੇ ਵਾਰ ਇਕੱਠੇ ਹੋ ਕੇ ਇਹਨਾਂ ਸੂਰਮਿਆਂ ਦੇ ਉੱਤੇ ਹਮਲਾ ਬੋਲੋ। ਇਹਨੇ ਇੱਕੇ ਵਾਰ ਆਪਣਾ ਸਾਰਾ ਦਲ ਲੈ ਕੇ ਤੇ ਸਿੱਖਾਂ ਦੇ ਉੱਤੇ ਉਮੜ ਕੇ ਪੈ ਗਿਆ ਹੈ।
ਆਏ ਪਰਿਓ ਗਣ ਸਿੱਖਣ ਪੈ, ਥਿਰ ਹੋਤ ਭਏ ਬੜ ਬੀਰ ਜੁਝਾਰਾ।
ਜਿੱਥੇ ਸਿੱਖ ਖੜੇ ਹੋ ਕੇ ਲੜ ਰਹੇ ਸਨ, ਉੱਥੇ ਇਹਨੇ ਫਿਰ ਆਪਣੀ ਵਾਪਸ ਫੌਜ ਮੋੜ ਕੇ ਲਿਆਂਦੀ। ਇਹ ਬੈਰਮ ਖਾਨ ਨੇ ਫਿਰ ਆਣ ਕੇ ਭਾਰੀ ਸੰਗਰਾਮ ਯੁੱਧ ਮਚਾ ਦਿੱਤਾ ਹੈ।
ਮਾਰਤ ਫੰਗਣ ਮਾਚੀ ਘਣੀ, ਨਾ ਅਰੇ ਸਿੱਖ ਬੈਰਮ ਖਾਨ ਭਜਾਏ।
ਇਹਨੇ ਇੱਕੇ ਵਾਰ ਬੰਦੂਕਾਂ ਦੀ ਐਸੀ ਵਾਰ ਸਿੱਖਾਂ ਦੇ ਉੱਤੇ ਕਰ ਦਿੱਤੀ, ਗੜਿਆਂ ਦੇ ਵਾਂਗ ਉਹਨਾਂ ਦੇ ਉੱਤੇ ਗੋਲੀਆਂ ਵਰਨੀਆਂ ਸ਼ੁਰੂ ਹੋ ਗਈਆਂ। ਨਾ ਅੜੇ ਸਿੱਖ, ਸਿੱਖ ਅੜੇ ਨਹੀਂ ਫਿਰ ਅੱਗੇ। ਬੈਰਮ ਖਾਨ ਨੇ ਸਿੱਖਾਂ ਨੂੰ ਅੱਗੇ ਲਾ ਕੇ ਭਜਾ ਦਿੱਤਾ।
ਤੋਮਰ ਤੀਰਨ ਸੋ ਗੁਲਕਾਨ ਕਰੀ, ਬਰਖਾ ਇਕ ਸਾਰ ਤਵਾਏ।
ਹੁਣ ਇਸ ਤਰ੍ਹਾਂ ਨੇਜਿਆਂ ਤੇ ਤੀਰਾਂ ਦੀ, ਤਲਵਾਰਾਂ ਦੀ, ਬੰਦੂਕਾਂ ਦੀ ਇਹਨੇ ਇੱਕੇ ਵਾਰ ਇੱਕ ਸਾਰ ਕਰਕੇ ਇਹਨੇ ਵਰਖਾ ਕੀਤੀ ਤੇ ਸਿੱਖਾਂ ਦੇ ਪੈਰ ਉਖਾੜ ਦਿੱਤੇ।
ਦੋਨੋਂ ਕੀ।